ਨਾ ਮੰਮੀ, ਆਉਣ ਨੂੰ ਕੀ ਮਾਮਾ ਪੰਜ ਡੱਬੇ ਲੈ ਆਉਂਦਾ ਆ? ਦੋ ਡੱਬੇ ਲੈ ਕੇ ਆ ਜਾਂਦਾ ਹੈ। ਦੱਸ ਉਹਦੇ ਕੋਲੇ ਕਿਹੜੀ ਚੀਜ਼ ਦਾ ਘਾਟਾ ਹੈ? ਨਾ ਕਦੇ ਤੁਸੀਂ ਕਹਿੰਦੇ ਹੋ ਵੀ ਦੋ ਡੱਬਿਆਂ ਦਾ ਕੋਈ ਸੰਧਾਰਾ ਹੁੰਦਾ ਹੈ? ਮਾੜੀ ਮੋਟੀ ਚੀਜ਼ ਵੱਧ ਲੈ ਆਵੇ। ਨਾ ਕੋਈ ਬਿਸਕੁਟ ਲੈ ਕੇ ਆਉਂਦਾ ਹੈ, ਨਾ ਕੁਝ ਹੋਰ। ਆ ਦੋ ਡੱਬੇ ਹੁੰਦੇ ਨੇ, ਇਹਦੇ ਚੋਂ ਕੀ ਅਗਲਾ ਕਿਸੇ ਨੂੰ ਵੰਡ ਦੂ, ਕੀ ਘਰੇ ਖਾ ਲੂ। ਤੁਸੀਂ ਇੱਥੇ ਕੀ ਕਰਦੇ ਹੋ ਜੀ? ਕੀ ਦੇਖਦੇ ਹੋ ਬੂਟਿਆਂ 'ਚ?
ਉਹ ਦੇਖਣਾ ਤਾਂ ਕੀ ਹੈ, ਮੈਂ ਤਾਂ ਅਮਰੂਦ ਦੇਖਦਾ ਸੀ, ਇਹ ਤਾਂ ਸਾਰੀ ਕਾਲੇ ਹੋਏ ਪਏ ਨੇ, ਪਤਾ ਨਹੀਂ ਐ ਕਾਹਤੋਂ ਹੋ ਗਏ। ਆਹ ਦੇਖ।
ਹਾਂਜੀ, ਇਹ ਤਾਂ ਹੈਗਾ। ਐਤਕੀ ਤਾਂ ਇਹਨੂੰ ਫਲ ਲੱਗਿਆ ਹੀ ਨਹੀਂ, ਜਿੰਨਾ ਕੁ ਲੱਗਿਆ ਉਹ ਵੀ ਸਾਰਾ ਖਰਾਬ ਹੋ ਗਿਆ। ਮੈਂ ਤਾਂ ਐਂ ਕਹਿੰਦੀ ਸੀ, ਤੁਸੀਂ ਇਹ 'ਚ ਕੋਈ ਦਵਾਈ ਦਵੂਈ ਲਿਆ ਕੇ ਪਾ ਦਿਓ।
ਹਾਂ, ਦਵਾਈ ਇਹ ਪਾਉਣੀ ਪਊਗੀ, ਦੇਖਦਾ ਅੱਜ ਲਿਆਉਣਾ ਸ਼ਹਿਰੋਂ।
ਚਲੋ ਠੀਕ ਹੈ ਜੀ, ਉਹ ਤਾਂ ਤੁਸੀਂ ਲਿਆ ਕੇ ਪਾ ਦਿਓ, ਪਰ ਮੈਂ ਨਾ ਤੁਹਾਡੇ ਨਾਲ ਇੱਕ ਗੱਲ ਕਰਨ ਆਈ ਸੀ। ਮੈਂ ਤਾਂ ਤੁਹਾਨੂੰ ਐਂ ਕਹਿੰਦੀ ਸੀ ਵੀ ਐਤਕੀ ਨਾ ਮੈਂ ਆਪਦੇ ਪੇਕੇ ਤੀਆਂ ਦੇਖਣ ਜ਼ਰੂਰ ਜਾਊਂਗੀ। ਕਿੰਨੇ ਸਾਲ ਹੋ ਗਏ ਮੈਥੋਂ ਜਾਇਆ ਹੀ ਨਹੀਂ ਜਾਂਦਾ, ਹਰ ਵਾਰੀ ਘੋਲ ਹੋ ਜਾਂਦੀ ਹੈ।
ਓਏ ਉੱਥੇ ਜਾਣ ਨੂੰ ਕੀ ਹੈ, ਹੁਣ ਆਪਣੇ ਪਿੰਡ ਲੱਗਦੀਆਂ ਤਾਂ ਹੈਗੀਆਂ ਨੇ ਤੀਆਂ, ਤੂੰ ਇੱਥੇ ਦੇਖ ਆਈ, ਇੱਕੋ ਹੀ ਗੱਲ ਹੈ।
ਇੱਕੋ ਗੱਲ ਕਿਉਂ ਹੈ ਜੀ? ਹੁਣ ਜੇ ਮੈਂ ਆਪਦੇ ਪੇਕੇ ਜਾਊਂਗੀ, ਉੱਥੇ ਮੇਰੀਆਂ ਸਹੇਲੀਆਂ ਵੀ ਆਈਆਂ ਹੋਣਗੀਆਂ, ਮੈਂ ਉਹਨਾਂ ਨੂੰ ਵੀ ਬਹਾਨੇ ਨਾਲ ਮਿਲ ਲੂੰਗੀ। ਉਹ ਤਾਂ ਸਾਤੋਂ ਮਿਲਿਆ ਨਹੀਂ ਜਾਂਦਾ। ਕਈ ਵਾਰੀ ਜਦੋਂ ਮੈਂ ਗਈ ਹੁੰਨੀ ਆ, ਉਹ ਨਹੀਂ ਆਈਆਂ ਹੁੰਦੀਆਂ। ਕਦੇ ਉਹ ਆਈਆਂ ਹੁੰਦੀਆਂ ਨੇ ਛੁੱਟੀਆਂ 'ਚ, ਮੈਥੋਂ ਨਹੀਂ ਜਾਇਆ ਜਾਂਦਾ। ਬਸ ਆਹ ਇੱਕ ਤੀਆਂ ਦਾ ਹੀ ਮੌਕਾ ਹੁੰਦਾ ਹੈ, ਜਦੋਂ ਸਾਰੀਆਂ ਕੁੜੀਆਂ ਆਉਂਦੀਆਂ ਨੇ, ਅਸੀਂ ਸਾਰੀਆਂ ਜਣੀਆਂ ਮਿਲ ਲਾਂਗੇ। ਨਾਲੇ ਪਤਾ ਹੈ, ਉਹ ਹਰ ਵਾਰੀ ਪੁੱਛਦੀਆਂ ਨੇ ਮੰਮੀ ਨੂੰ ਵੀ ਆਂਟੀ ਲਵੀ ਕਿਉਂ ਨਹੀਂ ਆਉਂਦੀ, ਵੀ ਤੁਸੀਂ ਉਹਨੂੰ ਵੀ ਬੁਲਾਇਆ ਕਰੋ। ਮੰਮੀ ਤਾਂ ਵਿਚਾਰੀ ਮੈਨੂੰ ਹਰ ਸਾਲ ਫੋਨ ਕਰ ਦਿੰਦੀ ਹੈ ਵੀ ਤੂੰ ਆ ਜਾ ਤੀਆਂ ਦੇਖਣ। ਮੈਂ ਕੋਈ ਨਾ ਕੋਈ ਬਹਾਨਾ ਬਣਾ ਦਿੰਨੀ ਆ ਤੇ ਜਾਂਦੀ ਹੀ ਨਹੀਂ।
ਉਹ ਮੈਂ ਤਾਂ ਤੈਨੂੰ ਤਾਂ ਕਹਿੰਦਾ ਸੀ ਵੀ ਪਿੱਛੇ ਮੇਰੀ ਰੋਟੀ ਦਾ ਔਖਾ ਹੋ ਜਾਂਦਾ ਹੈ। ਹੁਣ ਇੱਥੇ ਤੈਨੂੰ ਪਤਾ ਵੀ ਹੋਰ ਕੌਣ ਬੈਠਾ ਹੈ, ਜਿਹੜਾ ਮੇਰੀ ਰੋਟੀ ਬਣਾ ਦੇ। ਜੇ ਕੋਈ ਹੁੰਦਾ ਫਿਰ ਮੈਂ ਤੈਨੂੰ ਕਦੋਂ ਰੋਕਦਾ, ਮੇਰੇ ਕੰਨੀ ਚਾਹੇ ਤੂੰ 10 ਦਿਨ ਲਾ ਆਉਂਦੀ।
ਉਹ ਤਾਂ ਜੀ ਮੈਨੂੰ ਵੀ ਪਤਾ ਹੈ ਵੀ ਪਿੱਛੋਂ ਹੋ ਤਾਂ ਔਖਾ ਹੀ ਜਾਂਦਾ ਹੈ, ਪਰ ਐਤਕੀ ਤਾਂ ਤੁਸੀਂ ਜਿਵੇਂ ਮਰਜ਼ੀ ਆਪਦਾ ਸਾਰਿਓ, ਮੈਂ ਤਾਂ ਜ਼ਰੂਰ ਜਾਣਾ ਤੀਆਂ ਤੇ। ਮੇਰਾ ਤਾਂ ਪਤਾ ਨਹੀਂ ਕਿਉਂ ਐਤਕੀ ਇੰਨਾ ਦਿਲ ਕਰੀ ਜਾਂਦਾ ਹੈ ਵੀ ਮੈਂ ਜਾ ਕੇ ਆਵਾਂ।
ਚੱਲ ਠੀਕ ਹੈ, ਤੂੰ ਜਾ ਆਈ, ਪਰ ਜ਼ਿਆਦੇ ਦਿਨ ਨਾ ਲਾਈ, ਇੱਕ ਦੋ ਦਿਨਾਂ ਬਾਅਦ ਮੁੜ ਆਈ। ਆ ਰੋਟੀ ਉਹ ਹੈ, ਉਹ ਚੱਲ ਮੈਂ 2 ਦਿਨ ਚਾਚੇ ਕੇ ਖਾ ਲੂੰ।
ਚਲੋ ਠੀਕ ਹੈ ਜੀ, ਜ਼ਿਆਦੇ ਦਿਨ ਨਹੀਂ ਲਾਉਂਦੀ, ਮੈਂ 2 ਦਿਨ ਹੀ ਲਾਉਂਗੀ, ਵੱਧ ਤੋਂ ਵੱਧ ਇੱਕ ਦਿਨ ਵੱਧ ਲੱਗ ਜੂਗਾ, ਹੋਰ ਨਹੀਂ ਰਹਿੰਦੀ ਮੈਂ। ਹੁਣ ਮੈਂ ਐਂ ਕਰਦੀ ਆ, ਮੰਮੀ ਨੂੰ ਫੋਨ ਕਰਕੇ ਪੁੱਛ ਲੈਣੀ ਆ ਵੀ ਤੀਆਂ ਕਦੋਂ ਲੱਗਣਗੀਆਂ।
ਚੱਲ ਠੀਕ ਹੈ, ਤੂੰ ਪੁੱਛ ਲੈ ਮੰਮੀ ਨੂੰ, ਫਿਰ ਉਹ ਜਿਹੇ ਹਿਸਾਬ ਨਾਲ ਆਪਦੀ ਤਿਆਰੀ ਕਰ ਲਈ। ਮੈਂ ਤੈਨੂੰ ਇੱਥੋਂ ਬੱਸ ਚੜਾ ਆਉਂਗਾ, ਕਿਉਂ ਹੁਣ ਤੈਨੂੰ ਵੀ ਪਤਾ ਵੀ ਜੇ ਮੈਂ ਤੈਨੂੰ ਛੱਡਣ ਵਗ ਗਿਆ, ਪਿੱਛੋਂ ਘਰ ਸੁੰਨਾ ਰਹੂ।
ਚਲੋ ਠੀਕ ਹੈ ਜੀ, ਹੁਣ ਮੈਂ ਕਰ ਲਾਂ ਮੰਮੀ ਨੂੰ ਫੋਨ, ਫਿਰ ਤੁਸੀਂ ਮੈਨੂੰ ਉਸ ਹਿਸਾਬ ਨਾਲ ਬੱਸ ਚੜਾ ਆਇਓ।
ਹੈਲੋ, ਹਾਂ ਪੁੱਤ।
ਸਤਿ ਸ਼੍ਰੀ ਅਕਾਲ ਮੰਮੀ, ਹੋਰ ਕਿਵੇਂ ਹੋ ਤੁਸੀਂ?
ਸਤਿ ਸ੍ਰੀ ਅਕਾਲ। ਹਾਂ ਪੁੱਤ, ਮੈਂ ਤਾਂ ਠੀਕ ਠਾਕ ਹਾਂ, ਤੂੰ ਦੱਸ।
ਮੈਂ ਵੀ ਵਧੀਆ ਮੰਮੀ। ਨਾ ਮੈਨੂੰ ਆਏ ਦੱਸੋ ਵੀ ਸੌਣ ਦਾ ਮਹੀਨਾ ਚੱਲ ਰਿਹਾ ਹੈ, ਤੁਸੀਂ ਮੈਨੂੰ ਫੋਨ ਹੀ ਨਹੀਂ ਕਰਿਆ ਵੀ ਭਾਈ ਆ ਕੇ ਤੀਆਂ ਦੇਖ ਜਾ।
ਫੋਨ ਤਾਂ ਪੁੱਤ ਮੈਂ ਤੈਨੂੰ ਤਾਂ ਕਰਾਂ ਜੇ ਤੂੰ ਆਉਣਾ ਹੋਵੇ। ਜਦੋਂ ਮੈਂ ਤੈਨੂੰ ਫੋਨ ਕਰਦੀ ਆ ਹਰ ਸਾਲ, ਤੂੰ ਕੋਈ ਨਾ ਕੋਈ ਬਹਾਨਾ ਬਣਾ ਦਿੰਨੀ ਆ, ਆਉਂਦੀ ਤਾਂ ਹੈ ਨਹੀਂ।
ਪਰ ਮੰਮੀ, ਤੁਸੀਂ ਆਪਦੇ ਵੱਲੋਂ ਤਾਂ ਮੈਨੂੰ ਫੋਨ ਕਰ ਦਿੰਦੇ, ਕੀ ਪਤਾ ਮੈਂ ਐਤਕੀ ਤੀਆਂ ਦੇਖਣ ਆਈ ਜਾਂਦੀ।
ਨਾ ਹਜੇ ਕਿਹੜਾ ਸਾਉਣ ਲੰਘ ਗਿਆ, ਜੇ ਤੇਰਾ ਜੀ ਕਰਦਾ ਹੈ, ਤੂੰ ਆ ਜਾ, ਤੀਆਂ ਤਾਂ ਆਪਣੇ ਲੱਗਦੀਆਂ ਨੇ।
ਅੱਛਾ ਮੰਮੀ, ਲੱਗ ਰਹੀਆਂ ਨੇ ਤੀਆਂ? ਚਲੋ ਫਿਰ ਤਾਂ ਮੈਂ ਅੱਜ ਹੀ ਆਉਣੀ ਆ। ਹੁਣ ਤਾਂ ਇਹਨਾਂ ਨੇ ਵੀ ਕਹਿਤਾ ਵੀ ਚੱਲ ਤੂੰ 2-3 ਦਿਨ ਲਾ ਆ, ਵੀ ਮੈਂ ਰੋਟੀ ਦਾ ਆਪ ਹੀ ਸਾਰ ਲੂੰ।
ਚੱਲ ਠੀਕ ਹੈ ਪੁੱਤ, ਆ ਜਾ, 2 ਦਿਨ ਲਾ ਜਾ ਮੇਰੇ ਕੋਲੇ, ਨਾਲੇ ਰੌਣਕ ਮੇਲਾ ਦੇਖ ਜੀ, ਨਾਲੇ ਆਪਦੀਆਂ ਸਹੇਲੀਆਂ ਸਹੂਲੀਆਂ ਨੂੰ ਮਿਲ ਜਾਏਗੀ।
ਚਲੋ ਠੀਕ ਹੈ ਮੰਮੀ, ਫਿਰ ਮੈਂ ਵੀ ਆਪਦੀ ਤਿਆਰੀ ਕਰ ਲਾਂ।
ਚੱਲ ਠੀਕ ਹੈ ਪੁੱਤ।
ਚੰਗਾ ਜੀ। ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ੍ਰੀ ਅਕਾਲ ਪੁੱਤ, ਹੋਰ ਠੀਕ ਹੈ?
ਹਾਂਜੀ, ਠੀਕ ਠਾਕ ਆ। ਤੁਸੀਂ ਸੁਣਾਓ?
ਪਾਣੀ ਲਿਆਵਾਂ ਪਹਿਲਾਂ ਪਾਣੀ?
ਨਾ ਨਾ, ਪਾਣੀ ਨਹੀਂ ਪੀਣਾ, ਬਹਿ ਜਾਓ ਤੁਸੀਂ। ਹੋਰ ਸੁਣਾਓ?
ਵਧੀਆ ਪੁੱਤ, ਬਸ ਤੈਨੂੰ ਹੀ ਉਡੀਕਦੀ ਸੀ ਵੀ ਕਿੰਨਾ ਚਿਰ ਹੋ ਗਿਆ ਫੋਨ ਕਰੇ ਨੂੰ, ਹਜੇ ਤੱਕ ਆਈ ਹੈ ਨਹੀਂ।
ਮੰਮੀ, ਚੱਲ ਤਾਂ ਮੈਂ ਥੋੜੇ ਟਾਈਮ ਬਾਅਦ ਹੀ ਪਈ ਸੀ, ਬਸ ਪਿੰਡੋਂ ਬੱਸ ਹੀ ਨਹੀਂ ਮਿਲੀ। ਜਿਹੜੀਆਂ ਦੋ ਕੁ ਆਈਆਂ ਉਹਨਾਂ 'ਚ ਭੀੜ ਬਹੁਤੀ ਸੀਗੀ, ਫਿਰ ਮੈਨੂੰ ਐ ਹੋ ਗਿਆ ਵੀ ਚੱਲ ਬਿੰਦ ਝੱਟ ਖੜ ਜਾਨੀ ਆ। ਫੇਰ ਇੱਕ ਬੱਸ ਆਈ, ਉਹ ਥੋੜੀ ਜਿਹੀ ਖਾਲੀ ਸੀ, ਉਹਦੇ 'ਚ ਚੜੀ, ਤਾਂ ਮਾੜਾ ਜਿਹਾ ਟਾਈਮ ਲੱਗ ਗਿਆ।
ਚੱਲ ਕੋਈ ਨਾ ਪੁੱਤ, ਤੂੰ ਟਾਈਮ ਨਾਲ ਪਹੁੰਚ ਤਾਂ ਗਈ। ਨਾਲੇ ਮੈਨੂੰ ਐਂ ਦੱਸ ਵੀ ਤੂੰ ਬੈਗ ਬੂਗ ਲੈ ਕੇ ਨਹੀਂ ਆਈ? ਤੂੰ ਮੈਨੂੰ ਤਾਂ ਕਹਿੰਦੀ ਸੀ ਮੈਂ 2-3 ਦਿਨ ਰਹੂੰਗੀ ਜਦੋਂ ਆਉਂਗੀ।
ਮੰਮੀ, ਰਹਿ ਕੇ ਤਾਂ ਮੈਂ ਜਾਊਂਗੀ, ਬੈਗ ਤਾਂ ਮੈਂ ਤਾਂ ਨਹੀਂ ਚੱਕਿਆ, ਮੈਂ ਕਿਹੜਾ ਇੱਥੇ ਮਹੀਨਾ ਲਾਉਣਾ ਸੀ। ਦੋ ਸੂਟ ਸੀ, ਉਹ ਮੈਂ ਲਿਫਾਫੇ 'ਚ ਪਾ ਲਿਆਈ, ਮੈਂ ਕਿਹਾ ਕਾਹਨੂੰ ਬੈਗ ਚੱਕਣਾ ਹੈ। ਨਾਲੇ ਮੰਮੀ, ਮੈਨੂੰ ਆਏਂ ਦੱਸੋ, ਤੁਸੀਂ ਜਾਂਦੇ ਹੁੰਦੇ ਹੋ ਤੀਆਂ ਤੇ? ਉੱਥੇ ਮੇਰੀਆਂ ਕੋਈ ਸਹੇਲੀਆਂ ਆਈਆਂ ਵੀ ਹੈਗੀਆਂ ਨੇ, ਤੁਹਾਨੂੰ ਕੋਈ ਮਿਲੀ ਹੈ?
ਹਾਂ ਪੁੱਤ, ਜਾ ਆਉਣੀ ਹੁੰਨੀ ਆ, ਤੇਰੀਆਂ ਭਤੀਜੀਆਂ ਨੂੰ ਗੇੜਾ ਕਢਾ ਲਿਆਉਣੀ ਹੁੰਨੀ ਆ। ਉੱਥੇ ਮੈਨੂੰ ਪ੍ਰਵੀਨ ਮਿਲ ਗਈ, ਨਾਲੇ ਅਮਨੀ ਮਿਲ ਗਈ, ਕਹਿੰਦੀਆਂ ਲਵੀ ਨਹੀਂ ਆਈ ਆਂਟੀ। ਮੈਂ ਕਿਹਾ ਭਾਈ ਮੈਂ ਤਾਂ ਬੁਲਾਈ ਨਹੀਂ।
ਫਿਰ ਪ੍ਰਵੀਨ ਕਹਿੰਦੀ, ਆਂਟੀ ਕਿਉਂ ਨਹੀਂ ਬੁਲਾਇਆ? ਮੈਂ ਕਿਹਾ ਭਾਈ ਹਰ ਸਾਲ ਮੈਂ ਫੋਨ ਕਰਦੀ ਆ, ਉਹ ਆਉਂਦੀ ਤਾਂ ਹੈ ਨਹੀਂ, ਤਾਂ ਨਹੀਂ ਬੁਲਾਈ। ਤੈਨੂੰ ਤਾਂ ਪੁੱਤ ਬਹੁਤ ਯਾਦ ਕਰਦੀਆਂ ਸੀ, ਕਹਿੰਦੀ ਆਂਟੀ ਸਾਨੂੰ ਤਾਂ ਬਹੁਤ ਸਾਲ ਹੋ ਗਏ, ਕਹਿੰਦੀ ਇੱਕ ਦੂਜੀ ਨਾਲ ਮਿਲੀਆਂ ਵੀ ਨਹੀਂ।
ਮੰਮੀ, ਮਿਲੀਏ ਵੀ ਕਿਵੇਂ? ਹੁਣ ਤੁਹਾਨੂੰ ਪਤਾ ਤਾਂ ਹੈਗਾ ਮੇਰੀ ਮਜਬੂਰੀ ਦਾ, ਮੇਰਾ ਪਿੱਛੇ ਨਹੀਂ ਸਰਦਾ। ਮੈਂ ਤਾਂ ਤੁਹਾਡੇ ਕੋਲੇ ਵੀ ਮਸਾਂ ਗੇੜਾ ਮਾਰ ਕੇ ਜਾਨੀ ਆ। ਮੰਮੀ, ਜੇ ਤਾਂ ਪਿੱਛੇ ਕੋਈ ਘਰ ਸਾਂਭਣ ਵਾਲਾ ਹੋਵੇ ਫੇਰ ਹੀ ਆਇਆ ਜਾਂਦਾ ਹੈ। ਫੇਰ ਤਾਂ ਮੈਂ 4 ਦਿਨ ਉਰੇ ਰਹਿ ਕੇ ਜਾਵਾਂ, ਕਿਸੇ ਨੂੰ ਮਿਲਾਂ। ਹੁਣ ਜਦੋਂ ਮੇਰਾ ਪਿੱਛੇ ਹੀ ਨਹੀਂ ਸਰਦਾ, ਫਿਰ ਮੈਂ ਕਿਵੇਂ ਆਵਾਂ?
ਨਾ ਫਿਰ ਐਤਕੀ ਤੇਰਾ ਕਿਵੇਂ ਜੀ ਕਰਿਆ ਆਉਣ ਨੂੰ? ਹੁਣ ਵੀ ਤਾਂ ਹੈਪੀ ਨੂੰ ਔਖਾ ਹੀ ਹੋ ਜੂ ਮਗਰੋਂ।
ਮੰਮੀ, ਐਤਕੀ ਤਾਂ ਇਹ ਆਪਦਾ ਆਪ ਹੀ ਸਾਰ ਲੈਣਗੇ। ਇਹਨਾਂ ਨੇ ਮੈਨੂੰ ਕਹਿ ਤਾ ਵੀ ਮੈਂ ਚੱਲ ਚਾਚੇ ਕੇ ਖਾ ਲੂੰ ਰੋਟੀ। ਨਾਲੇ ਨਾ ਐਤਕੀ ਮੇਰਾ ਬਹੁਤ ਦਿਲ ਕਰਦਾ ਸੀ ਵੀ ਮੈਂ 2 ਦਿਨ ਤੁਹਾਡੇ ਕੋਲੇ ਲਾ ਕੇ ਜਾਵਾਂ।
ਚੱਲ ਵਧੀਆ ਕੀਤਾ ਪੁੱਤ, ਤੀਆਂ ਦੇ ਬਹਾਨੇ ਨਾਲ ਮੇਰੇ ਕੋਲੇ 2 ਦਿਨ ਲਾ ਤਾਂ ਜਾਏਂਗੀ, ਊਂ ਤਾਂ ਨਹੀਂ ਆਉਂਦੀ। ਲੈ ਹੁਣ ਤੂੰ ਐਂ ਕਰ, ਆ ਸਮਾਨ ਸਮੂਨ ਅੰਦਰ ਧਰ ਦੇ, ਮੈਂ ਤੇਰੇ ਵਾਸਤੇ ਚਾਹ ਬਣਾਉਣੀ ਆ। ਹੋਰ ਤੂੰ ਤਾਂ ਪਾਣੀ ਵੀ ਨਹੀਂ ਪੀਤਾ ਜਦੋਂ ਦੀ ਆਈ ਐ।
ਠੀਕ ਹੈ ਮੰਮੀ। ਪਾਣੀ ਦੀ ਪਿਆਸ ਨਹੀਂ ਸੀਗੀ।
ਅੰਦਰ ਰੱਖ ਦੇ, ਮੈਂ ਚਾਹ ਬਣਾ ਕੇ ਲਿਆਉਣੀ। ਮੈਂ ਤਾਂ ਪੁੱਤ ਬੰਟੀ ਨੂੰ ਕਿੱਦਣ ਦਾ ਕਹੀ ਜਾਨੀ ਆ ਵੀ ਤੇਰੀ ਦੀਦੀ ਨੂੰ ਸੰਧਾਰਾ ਦੇ ਆ, ਉਹ ਕਹਿ ਦਿੰਦਾ ਹਜੇ ਮੇਰਾ ਟਾਈਮ ਨਹੀਂ ਮੰਮੀ, ਕਹਿੰਦਾ ਅੱਜ ਜਾਨਾ ਕੱਲ ਜਾਨਾ, ਆਈਂ ਬਸ ਟਾਈਮ ਲੰਘਾਈ ਜਾਂਦਾ।
ਮੰਮੀ, ਹੁਣ ਤੁਹਾਨੂੰ ਪਤਾ ਹੀ ਹੈ ਨੌਕਰੀ ਵਾਲੇ ਦਾ ਕਿੱਥੇ ਟਾਈਮ ਲੱਗਦਾ ਹੈ। ਚੱਲ ਕੋਈ ਨਹੀਂ, ਜਿੱਦਣ ਉਹ ਵਿਹਲਾ ਹੋਇਆ ਨਾ ਉਦਣ ਭੇਜ ਦਿਓ, ਉਦਣ ਆ ਜਾਊ ਮੇਰੇ ਕੋਲੇ।
ਮੈਂ ਤਾਂ ਪੁੱਤ ਤੈਨੂੰ ਐਂ ਕਹਿਨੀ ਆ ਵੀ ਹੁਣ ਆਈ ਵੀ ਤਾਂ ਹੈਗੀ ਐ, ਤੂੰ ਆਪਦਾ ਸੰਧਾਰਾ ਵੀ ਨਾਲ ਹੀ ਲੈ ਜੀ। ਇਹਦਾ ਕੀ ਪਤਾ ਟਾਈਮ ਲੱਗੇ ਨਾ ਲੱਗੇ, ਐਨੇ ਨੂੰ ਸੌਣ ਲੰਘ ਜੇ।
ਚਲੋ ਠੀਕ ਹੈ ਮੰਮੀ, ਫਿਰ ਐਂ ਕਰ ਲੂੰਗੀ, ਜਾਂਦੀ ਹੋਈ ਲੈ ਹੀ ਜਾਊਂਗੀ। ਪਰ ਉਹ ਆਏ ਐ ਮੈਨੂੰ ਬੱਸ 'ਚ ਔਖਾ ਵੀ ਹੋ ਜਾਊਗਾ। ਮੈਂ ਤਾਂ ਐਂ ਕਹਿੰਦੀ ਸੀ ਜਦੋਂ ਬੰਟੀ ਕੰਮ ਤੋਂ ਆਊਗਾ ਤੁਸੀਂ ਉਹਨੂੰ ਇੱਕ ਵਾਰੀ ਪੁੱਛ ਤਾਂ ਲਓ, ਕੀ ਪਤਾ ਉਹ ਮੈਨੂੰ ਛੱਡ ਹੀ ਆਵੇ, ਉਹਦੇ ਕੋਲੇ ਟਾਈਮ ਹੋਵੇ। ਫਿਰ ਨਾਲੇ ਤਾਂ ਮੈਂ ਆਪਦਾ ਸਮਾਨ ਲੈ ਜਾਊਂਗੀ, ਨਾਲੇ ਟਾਈਮ ਸਿਰ ਘਰੇ ਪਹੁੰਚ ਜਾਊਂਗੀ। ਹੁਣ ਤੁਹਾਨੂੰ ਪਤਾ ਹੀ ਹੈ ਵੀ ਬੱਸਾਂ 'ਚ ਤਾਂ ਖੱਜਲ ਖੁਆਰੀ ਹੁੰਦੀ ਹੈ। ਚੱਲ ਜੇ ਇਹਦੇ ਕੋਲੇ ਜ਼ਿਆਦਾ ਟਾਈਮ ਨਹੀਂ ਨਾ ਹੋਊਗਾ ਤਾਂ ਮੇਰੇ ਕੋਲੇ ਜਾਣ ਆਉਣ ਹੀ ਕਰ ਲਵੇ।
ਚੱਲ ਬੰਟੀ ਨੂੰ ਤਾਂ ਪੁੱਤ ਮੈਂ ਪੁੱਛ ਲੂੰ ਤੇਰੇ ਸਾਹਮਣੇ ਹੈ ਵੀ ਕੀ ਕਹਿੰਦਾ ਹੈ। ਪਰ ਤੂੰ ਇੱਕ ਵਾਰੀ ਨਾ ਮੇਰੇ ਕਹੇ ਤੋਂ ਹੈਪੀ ਨੂੰ ਵੀ ਫੋਨ ਕਰਕੇ ਪੁੱਛ ਲੈ, ਕੀ ਪਤਾ ਜੇ ਉਹਦਾ ਟਾਈਮ ਹੋਇਆ ਉਹੀ ਆ ਕੇ ਤੈਨੂੰ ਲੈ ਜੇ।
ਮੰਮੀ, ਟਾਈਮ ਦੀ ਗੱਲ ਨਹੀਂ, ਟਾਈਮ ਨੂੰ ਤਾਂ ਇਹ ਵਿਹਲੇ ਹੀ ਨੇ, ਖੇਤ 'ਚ ਕੰਮ ਨਿਬੜਿਆ ਪਿਆ, ਜੀਰੀ ਲੱਗ ਗਈ, ਇਹ ਤਾਂ ਘਰੇ ਹੀ ਹੁੰਦੇ ਨੇ। ਜੇ ਇਹ ਉਰੇ ਆ ਗਏ ਲੈਣ ਮੈਨੂੰ ਫਿਰ ਘਰ ਸੁੰਨਾ ਰਹੂਗਾ, ਤਾਂ ਕਰਕੇ ਨਹੀਂ ਮੈਂ ਕਹਿੰਦੀ।
ਚੱਲ ਕੋਈ ਨਾ ਪੁੱਤ, ਆ ਹੁਣ ਬੰਟੀ ਆ ਜਾਊਗਾ ਨਾ, ਉਹਦੇ ਨਾਲ ਸਲਾਹ ਕਰ ਲੈਨੇ ਆ ਵੀ ਕੀ ਕਹਿੰਦਾ ਹੈ।
ਉਹ ਤਾਂ ਐ ਹੈ ਮੰਮੀ, ਜੇ ਉਹ ਮੰਨ ਜੇ ਨਾ ਤਾਂ ਸਾਰੇ ਹੀ ਕੰਮ ਲੋਟ ਆ ਜੇ, ਮੈਨੂੰ ਬੱਸਾਂ 'ਚ ਨਾ ਧੱਕੇ ਖਾਣੇ ਪੈਣ। ਮੈਂ ਤਾਂ ਉਹਦਾ ਬਹੁਤਾ ਟਾਈਮ ਵੀ ਨਹੀਂ ਲਵਾਉਂਦੀ, ਚਾਹੇ ਮੇਰੇ ਕੋਲੇ ਜਾਣ ਆਉਣ ਹੀ ਕਰ ਲਵੇ।
ਚੱਲ ਕੋਈ ਨਾ ਪੁੱਤ, ਆ ਜਾਂਦੇ ਬੰਟੀ ਨੂੰ, ਆਪਾਂ ਕਰ ਲੈਨੇ ਆ ਉਹਦੇ ਨਾਲ ਗੱਲ। ਚੱਲ ਪੁੱਤ, ਤੂੰ ਹੁਣ ਐਂ ਕਰ, ਬਿੰਦ ਝੱਟ ਆਰਾਮ ਕਰ ਲਾ, ਫਿਰ ਆਪਾਂ ਨਾ 5 ਵਜੇ ਤੀਆਂ ਤੇ ਵੀ ਜਾਣਾ, ਨਾਲੇ ਟਾਈਮ ਨਾਲ ਤਿਆਰ ਹੋ ਜੀ, ਬਾਹਲਾ ਲੇਟ ਨਾ ਹੋਈ।
ਠੀਕ ਹੈ ਮੰਮੀ, ਚਲੋ ਆ ਜਾਓ।
ਚੱਲ।
ਚਲੋ ਮੰਮੀ, ਇਹ ਵੀ ਵਧੀਆ ਹੋ ਗਿਆ ਜਿਹੜਾ ਬੰਟੀ ਨੇ ਕਹਿਤਾ ਵੀ ਮੈਂ ਛੱਡ ਆਊਂ, ਨਹੀਂ ਬੱਸਾਂ 'ਚ ਤਾਂ ਬਹੁਤ ਔਖਾ ਹੋ ਜਾਂਦਾ ਹੈ।
ਚੱਲ ਪੁੱਤ ਵਧੀਆ, ਨਾਲੇ ਤੂੰ ਵੀ ਸਖਾਲੀ ਵਗ ਜਾਏਗੀ, ਨਹੀਂ ਤਾਂ ਜੈਖਣੇ ਦੇ ਸਮਾਨ ਚੱਕ ਕੇ ਤਾਂ ਬੱਸਾਂ 'ਚ ਬਹੁਤ ਔਖਾ ਹੈ, ਭੀੜੀ ਵਾਲੀ ਹੁੰਦੀ ਹੈ। ਦੇਖ ਪੁੱਤ, ਗੱਡੀ 'ਚ ਨਾਲੇ ਘਰੋਂ ਚੜੇਗੀ, ਘਰੇ ਜਾ ਕੇ ਉਤਰੇਗੀ, ਨਾਲੇ ਜਿੰਨਾ ਮਰਜ਼ੀ ਸਮਾਨ ਧਰ ਲਾ ਵਿੱਚ।
ਹਾਂਜੀ ਮੰਮੀ, ਇਹ ਤਾਂ ਹੈਗਾ, ਨਾਲੇ ਤਾਂ ਉਹ ਮੈਨੂੰ ਛੱਡ ਆਊਗਾ, ਨਾਲੇ ਤੁਹਾਡਾ ਸੰਧਾਰੇ ਦਾ ਕੰਮ ਨਿਬੜ ਜੂ।
ਲੈ ਅੱਜ ਤਾਂ ਤੇਰਾ ਮਾਮਾ ਵੀ ਆਉਂਦਾ। ਚੱਲ ਊਂ ਤਾਂ ਵਧੀਆ, ਨਾਲੇ ਤੈਨੂੰ ਮਿਲ ਜੂਗਾ, ਪਰ ਦੱਸਿਆ ਹੀ ਨਹੀਂ ਕੁਛ, ਨਾ ਫੋਨ ਫੋਨ ਕਰਿਆ ਵੀ ਮੈਂ ਆਉਂਗਾ।
ਸਤਿ ਸ਼੍ਰੀ ਅਕਾਲ ਮਾਮਾ ਜੀ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਭੈਣ।
ਸਤਿ ਸ੍ਰੀ ਅਕਾਲ। ਹੋਰ ਸੁਣਾ, ਸਭ ਠੀਕ ਠਾਕ ਹੈ?
ਠੀਕ ਹੈ, ਤੁਸੀਂ ਸੁਣਾਓ?
ਹਾਂ, ਸਭ ਠੀਕ ਹੈ। ਕਰ ਲੈ, ਬਹਿ ਜਾ ਠੀਕ ਹੋ ਕੇ। ਪਾਣੀ ਲਿਆ ਦੇ ਪੁੱਤ ਤੇਰੇ ਮਾਮੇ ਨੂੰ। ਵੀਰੇ, ਤੂੰ ਮਾੜਾ ਮੋਟਾ ਦੱਸ ਤਾਂ ਦਿਆ ਕਰ ਫੋਨ ਫੋਨ ਕਰਕੇ ਵੀ ਮੈਂ ਭੈਣੇ ਅੱਜ ਆਉਂਗਾ। ਦੱਸ, ਬੰਦਾ ਕਈ ਵਾਰੀ ਘਰੇ ਨਹੀਂ ਹੁੰਦਾ, ਬਾਹਰ ਅੰਦਰ ਗਿਆ ਹੋਇਆ ਹੁੰਦਾ।
ਮੈਨੂੰ ਤਾਂ ਬਾਜ਼ਾਰ 'ਚ ਕੰਮ ਸੀ, ਮੈਂ ਆਉਣਾ ਸੀਗਾ, ਮੈਂ ਕਿਹਾ ਨਾਲ ਚੱਲ ਇਹ ਵੀ ਸੰਧਾਰੇ ਦਾ ਵੀ ਕੰਮ ਨਿਬੇੜਿਆ ਵਾਂ।
ਚੱਲ ਵਧੀਆ ਹੋ ਗਿਆ ਵੀਰੇ ਆ ਗਿਆ, ਪਰ ਐਂ ਦੱਸ ਵੀ ਦੂਜੀਆਂ ਭੈਣਾਂ ਨੂੰ ਦਿਆ ਸੰਧਾਰਾ ਸੰਧੂਰਾ ਕਿ ਪਹਿਲਾਂ ਮੇਰੇ ਕੋਲ ਹੀ ਆਇਆ?
ਅਜੇ ਤਾਂ ਮੈਂ ਕਿਸੇ ਕੋਲੇ ਨਹੀਂ ਗਿਆ ਭੈਣੇ, ਤੇਰੇ ਕੋਲੇ ਆਇਆ ਪਹਿਲਾਂ। ਮੈਂ ਕਿਹਾ ਚੱਲ ਪਹਿਲਾਂ ਇੱਧਰ ਫੜਾਇਆ ਵਾਂ, ਬਾਅਦ 'ਚ ਜਾਊਂਗਾ ਉੱਥੇ।
ਮੇਰੇ ਕੋਲੇ ਤਾਂ ਵੀਰੇ ਚਾਹੇ ਬਾਅਦ ਚ ਆ ਜਾਂਦਾ, ਤੈਨੂੰ ਪਤਾ ਹੀ ਹੈ, ਉਹ ਨਾ ਥੋੜਾ ਜਿਹਾ ਛੇਤੀ ਗੁੱਸਾ ਕਰ ਜਾਂਦੀਆਂ ਨੇ, ਪਹਿਲਾਂ ਉਹਨਾਂ ਕੋਲੇ ਜਾਇਆ ਕਰ।
ਅੱਗੇ ਤਾਂ ਮੈਂ ਉੱਧਰ ਹੀ ਜਾਂਦਾ ਹੁੰਦਾ ਸੀ ਭੈਣੇ, ਐਤਕੀ ਮੈਨੂੰ ਬਾਜ਼ਾਰ 'ਚ ਕੰਮ ਸੀ, ਮੈਂ ਤਾਂ ਤੇਰੇ ਕੋਲੇ ਪਹਿਲਾਂ ਆ ਗਿਆ। ਜਾਊਂ ਤਾਂ ਮੈਂ ਸਾਰਿਆਂ ਕੋਲੇ ਹੀ, ਗੁੱਸਾ ਕਰਨ ਵਾਲੀ ਤਾਂ ਕੋਈ ਗੱਲ ਹੀ ਨਹੀਂ ਇਹ।
ਐਂ ਤਾਂ ਵੀਰੇ ਮੈਨੂੰ ਪਤਾ ਹੈ ਤੇਰਾ, ਤੂੰ ਸਾਰਿਆਂ ਦਾ ਮਾਨ ਤਾਨ ਰੱਖਦਾ ਹੈ, ਸਭ ਕੋਲੇ ਜਾਣਾ ਹੈ। ਉਹ ਦੇਖ ਲੈ ਦੂਜੇ ਆ ਕੇ ਨਹੀਂ ਖੜਦੇ।
ਚੱਲ ਭੈਣੇ, ਕੋਈ ਆਵੇ ਨਾ ਆਵੇ, ਤੂੰ ਕਾਹਤੋਂ ਟੈਨਸ਼ਨ ਲੈਨੀ ਐ? ਮੈਂ ਤਾਂ ਪਹੁੰਚਦਾ ਨਾ ਹਰੇਕ ਤਿਉਹਾਰ ਤੇ।
ਹਾਂ ਵੀਰੇ, ਐਂ ਤਾਂ ਸਾਨੂੰ ਤੇਰੇ ਤੇ ਮਾਣ ਹੈ, ਤੂੰ ਸਾਡੇ ਚਾਰਾਂ ਭੈਣਾਂ ਕੋਲੇ ਹਰੇਕ ਤਿੱਥ ਤਿਉਹਾਰ ਤੇ ਪਹੁੰਚ ਤਾਂ ਜਾਨਾ, ਉਹ ਦੂਜੇ ਤਾਂ ਕੋਈ ਦੁੱਖ ਸੁੱਖ ਚ ਵੀ ਨਹੀਂ ਪਤਾ ਲੈਂਦੇ ਆ ਕੇ, ਸੰਧਾਰੇ ਤਾਂ ਦੂਰ ਦੀ ਗੱਲ ਹੈ, ਵੀ ਐਂ ਵੀ ਨਹੀਂ ਹੈਗਾ ਵੀ ਸਾਲ 6 ਮਹੀਨਿਆਂ ਬਾਅਦ ਗੇੜਾ ਹੀ ਮਾਰ ਜਾਣ।
ਚੱਲ ਉਹਨਾਂ ਦੀ ਤਾਂ ਗੱਲ ਛੱਡ ਭੈਣੇ, ਜਦੋਂ ਆਉਂਦੇ ਹੀ ਨਹੀਂ ਹੈਗੇ ਫਿਰ ਉਹਨਾਂ ਦੀ ਗੱਲ ਕੀ ਕਰਨੀ ਐ? ਤੂੰ ਆਪਦੇ ਡੱਬੇ ਸਾਂਭ ਲੈ।
ਜਾ ਪੁੱਤ ਐਂ ਕਰ, ਨਾਲੇ ਤਾਂ ਇਹ ਡੱਬੇ ਰੱਖ ਦੇ ਰਸੋਈ 'ਚ ਤੇ ਨਾਲੇ ਤੇਰੇ ਮਾਮੇ ਵਾਸਤੇ ਚਾਹ ਦੀ ਘੁੱਟ ਬਣਾ ਲਿਆ।
ਬਣਾਉਣੀ ਆ ਮੰਮੀ।
ਹੋਰ ਦੱਸ ਵੀਰੇ, ਫਸਲਬਾੜੀ ਵਧੀਆ ਖੜੀ ਐ?
ਫਸਲਬਾੜੀ ਤਾਂ ਸਭ ਵਧੀਆ ਖੜੀ ਐ ਭੈਣੇ, ਪਰ ਤੂੰ ਵੀ ਪਿੰਡ ਗੇੜਾ ਮਾਰ ਲਿਆ ਕਰ ਕਦੀ, ਕਿੰਨਾ ਚਿਰ ਹੋ ਗਿਆ ਤੈਨੂੰ ਆਈ ਨੂੰ।
ਆਉਂਗੀ ਵੀਰੇ, ਆ ਗਰਮੀ ਜੀ ਥੋੜੀ ਜਿਹੀ ਘਟ ਜਾਣ ਦੇ, ਮੇਰਾ ਤਾਂ ਆਪ ਬਹੁਤ ਜੀ ਕਰਦਾ ਹੈ ਵੀ ਪਿੰਡ ਜਾ ਕੇ ਆਵਾਂ।
ਜੇ ਆਏਗੀ ਤਾਂ ਰਾਤ ਰਹਿ ਕੇ ਆਈ, ਫਿਰ ਬੰਦਾ ਗੱਲਾਂ ਬਾਤਾਂ ਕਰ ਲੈਂਦਾ। ਦਿਨੇ ਤਾਂ ਤੈਨੂੰ ਪਤਾ ਭੈਣੇ ਟਾਈਮ ਨਹੀਂ ਲੱਗਦਾ, ਸਾਰਾ ਦਿਨ ਕੰਮਕਾਰ 'ਚ ਹੀ ਲੰਘ ਜਾਂਦਾ।
ਹਾਂ ਹਾਂ ਵੀਰੇ, ਰਾਤ ਰਹਿਣ ਵਾਸਤੇ ਆਉਂਗੀ। ਬੰਟੀ ਦੀ ਛੁੱਟੀ ਆ ਜੇ ਨਾ ਕਿਸੇ ਦਿਨ, ਫੇਰ ਆਉਂਗੀ, ਨਹੀਂ ਤਾਂ ਫਿਰ ਪਿੱਛੇ ਘਰੇ ਔਖਾ ਹੈ।
ਆ ਲਓ ਮੰਮੀ ਚਾਹ। ਮੰਮੀ, ਤੁਹਾਨੂੰ ਲਿਆ ਕੇ ਦਵਾਂ?
ਨਾ ਪੁੱਤ, ਮੈਂ ਨਹੀਂ ਪੀਣੀ, ਹੁਣੇ ਤਾਂ ਅਜੇ ਪੀ ਕੇ ਹਟੇ ਸੀ।
ਚਲੋ ਠੀਕ ਹੈ ਮੰਮੀ। ਮਾਮਾ ਜੀ, ਆ ਲੈ ਲਓ।
ਹੋਰ ਤੂੰ ਦੱਸ ਭਾਈ, ਕਦੋਂ ਆਈ ਸੀ? ਰਹੇਂਗੀ ਦੋ ਚਾਰ ਦਿਨ?
ਮਾਮਾ ਜੀ, ਮੈਨੂੰ ਤਾਂ ਹਜੇ 2 ਕੁ ਦਿਨ ਹੀ ਹੋਏ ਨੇ ਆਏ ਨੂੰ, ਕੱਲ ਨੂੰ ਜਾਊਂਗੀ।
ਵੀਰੇ, ਇਹਨੇ ਕਿੱਥੇ ਆਉਣਾ ਸੀ, ਇਹਦਾ ਤੀਆਂ ਕਰਕੇ ਆ ਗਈ, ਨਹੀਂ ਇਹ ਤਾਂ ਕਦੇ ਰਾਤ ਵੀ ਨਹੀਂ ਰਹਿੰਦੀ।
ਚੱਲ ਭੈਣੇ, ਬਹਾਨੇ ਨਾਲ ਹੀ ਆਇਆ ਜਾਂਦਾ, ਉਹ ਕਿੱਥੇ ਕੰਮਾਂ ਕਾਰਾਂ 'ਚ ਟਾਈਮ ਮਿਲਦਾ।
ਹਾਂ ਵੀਰੇ, ਗੱਲ ਤਾਂ ਤੇਰੀ ਠੀਕ ਹੈ, ਅੱਜ ਕੱਲ ਕਿੱਥੇ ਘਰਾਂ ਚੋਂ ਨਿਕਲਿਆ ਜਾਂਦਾ ਕਿਸੇ ਤੋਂ।
ਚੱਲ ਭੈਣੇ, ਮੈਂ ਤਾਂ ਜਾਣਾ ਫਿਰ ਹੁਣ, ਮੈਨੂੰ ਕਵੇਲਾ ਹੋ ਜੂ ਫਿਰ ਅੱਗੇ।
ਵੀਰੇ, ਬਿੰਦ ਝੱਟ ਹੋਰ ਬਹਿ ਜਾਂਦਾ, ਐਡੀ ਤੈਨੂੰ ਕਾਹਲੀ ਹੋ ਜਾਂਦੀ ਐ, ਆਉਣਾ ਮਗਰੋਂ, ਪਹਿਲਾਂ ਤੈਨੂੰ ਭੱਜਣ ਦੀ ਪੈ ਜਾਂਦੀ ਐ।
ਚੱਲ ਕੋਈ ਨਾ ਭੈਣੇ, ਮੈਂ ਫਿਰ ਗੇੜਾ ਮਾਰੂੰਗਾ।
ਚੱਲ ਠੀਕ ਐ। ਆ ਧਰਿਆ ਪੁੱਤ ਭਾਂਡੇ ਭੁੰਡੇ ਚੱਕ ਕੇ ਅੰਦਰ। ਹੋਰ ਚੱਲ ਆਉਂਦਾ ਤਾਂ ਹੈਗਾ ਵਿਚਾਰਾ, ਜਿਵੇਂ ਮਰਜ਼ੀ ਆਉਂਦਾ।
ਨਾ ਮੰਮੀ, ਆਉਣ ਨੂੰ ਕੀ ਮਾਮਾ ਪੰਜ ਡੱਬੇ ਲੈ ਆਉਂਦਾ ਆ? ਦੋ ਡੱਬੇ ਲੈ ਕੇ ਆ ਜਾਂਦਾ ਹੈ। ਦੱਸ ਉਹਦੇ ਕੋਲੇ ਕਿਹੜੀ ਚੀਜ਼ ਦਾ ਘਾਟਾ ਹੈ? ਨਾ ਕਦੇ ਤੁਸੀਂ ਕਹਿੰਦੇ ਹੋ ਵੀ ਦੋ ਡੱਬਿਆਂ ਦਾ ਕੋਈ ਸੰਧਾਰਾ ਹੁੰਦਾ ਹੈ, ਮਾੜੀ ਮੋਟੀ ਚੀਜ਼ ਵੱਧ ਲੈ ਆਵੇ। ਨਾ ਕੋਈ ਬਿਸਕੁਟ ਲੈ ਕੇ ਆਉਂਦਾ ਹੈ, ਨਾ ਕੁਝ ਹੋਰ। ਆ ਦੋ ਡੱਬੇ ਹੁੰਦੇ ਨੇ, ਇਹਦੇ ਚੋਂ ਕੀ ਅਗਲਾ ਕਿਸੇ ਨੂੰ ਵੰਡ ਦੂ, ਕੀ ਘਰੇ ਖਾ ਲੂ।
ਚੱਲ ਫੇਰ ਕੀ ਹੋ ਗਿਆ, ਜਿਹੇ ਜਿਹਾ ਉਹਨੂੰ ਠੀਕ ਲੱਗਦਾ ਉਹ ਲੈ ਆਉਂਦਾ, ਮੈਂ ਨਹੀਂ ਉਹਨੂੰ ਕਹਿੰਦੀ ਕੁੰਦੀ।
ਹੁਣ ਤੁਸੀਂ ਮੇਰੇ ਕੋਲੇ ਆਉਂਦੇ ਹੋ, ਨਾਲ ਤਾਂ ਪੰਜ ਡੱਬੇ ਲਿਆਉਂਦੇ ਹੋ, ਬਿਸਕੁਟਾਂ ਦਾ ਪੀਪਾ ਹੁੰਦਾ ਹੈ ਤੇ ਕੱਪੜਾ ਲੀੜਾ ਹੁੰਦਾ ਹੈ। ਉਹ ਕਿਸੇ ਨੂੰ ਦਿਖਾਉਣ ਤੇ ਵੀ ਵਾਹ ਵਾਹ ਹੁੰਦੀ ਹੈ ਵੀ ਭਾਈ ਇਹਦਾ ਸੰਧਾਰਾ ਆਇਆ। ਹੁਣ ਤੁਹਾਡਾ ਕੀ ਦਿਖਾਵਾਂਗੇ ਵੀ ਇਹ ਦੋ ਡੱਬੇ ਆਏ ਨੇ? ਨਾਲੇ ਮਾਮੇ ਕੋਲੇ ਸਭ ਕੁਝ ਹੈਗਾ, ਫੇਰ ਵੀ ਕੰਜੂਸੀਆਂ ਕਰਦਾ ਹੈ।
ਪੁੱਤ, ਮੇਰੀ ਗੱਲ ਸੁਣ, ਤੂੰ ਤਾਂ ਕਹਿ ਤਾ ਵੀ ਮਾਮੇ ਕੋਲੇ ਬਥੇਰਾ ਕੁਛ ਹੈ। ਉਹ ਤਾਂ ਵਿਚਾਰਾ ਆਪਦਾ ਸੀਜ਼ਨ ਲਾ ਲਾ ਕੇ ਟਾਈਮ ਪਾਸ ਕਰਦਾ ਕੰਪੈਨ ਤੇ। ਜਿਹੜਾ ਉਹਦਾ ਹਿੱਸਾ ਸੀ ਉਹਦੇ ਕੋਲੇ ਤਾਂ ਉਹ ਵੀ ਨਹੀਂ ਰਿਹਾ, ਉਹ ਵੀ ਦੂਜੇ ਲੈ ਗਏ। ਜੇ ਪੁੱਤੋ ਸਾਡੇ ਕੋਲੇ ਖਾਲੀ ਹੱਥ ਵੀ ਆ ਜੇ ਨਾ, ਤਾਂ ਮੈਂ ਤਾਂ ਵੀ ਸ਼ੁਕਰ ਕਰਦੀ ਆ। ਮੈਨੂੰ ਤਾਂ ਪੰਜ ਕੀ, ਮੈਨੂੰ ਤਾਂ ਦੋ ਡੱਬੇ ਹੀ ਉਹਦੇ ਬਹੁਤ ਨੇ। ਨਾਲੇ ਮੈਂ ਉਹਦੀ ਇਕੱਲੀ ਕੋਈ ਭੈਣ ਨਹੀਂ ਹੈਗੀ, ਹੋਰ ਵੀ ਨੇ ਤਿੰਨ ਚਾਰ ਭੈਣਾਂ ਅਸੀਂ, ਚਾਰਾਂ ਕੋਲੇ ਜਾਂਦਾ। ਜੇ ਦੋ ਦੋ ਡੱਬੇ ਵੀ ਲਿਜਾਊ ਤਾਂ ਵੀ ਅੱਠ ਡੱਬੇ ਹੋ ਗਏ। ਦੇਖੋ, ਗਰੀਬ ਹੋ ਕੇ ਵੀ ਨਾ ਸਾਰੀਆਂ ਭੈਣਾਂ ਕੋਲੇ ਜਾਂਦਾ ਹੈ, ਸਭ ਦਾ ਮਾਣ ਤਾਨ ਰੱਖਦਾ ਹੈ। ਹੋਰ ਸਾਨੂੰ ਕੀ ਚਾਹੀਦਾ? ਅਸੀਂ ਉਹਦੇ ਇਕੱਲੇ ਦੋ ਡੱਬੇ ਨਹੀਂ ਦੇਖਦੇ, ਅਸੀਂ ਉਹਦਾ ਪਿਆਰ ਦੇਖਦੇ ਆਂ ਵੀ ਇਹ ਸਾਡਾ ਇੰਨਾ ਕਰਦਾ ਹੈ। ਜਿਹੜੀਆਂ ਧੀਆਂ ਨੂੰ ਪੇਕਿਆਂ ਨਾਲ ਪਿਆਰ ਹੁੰਦਾ ਨਾ, ਉਹ ਸੰਧਾਰੇ ਦਾ ਸਮਾਨ ਨਹੀਂ ਉਡੀਕਦੀਆਂ, ਉਹ ਆਪਦੇ ਭੈਣ ਭਾਈ ਨੂੰ ਉਡੀਕਦੀਆਂ ਨੇ ਵੀ ਕਦੋਂ ਆਵੇ, ਮੈਂ ਉਹਦੇ ਨਾਲ ਬਹਿ ਕੇ ਦੁੱਖ ਸੁੱਖ ਫੋਲਾਂ। ਨਾਲੇ ਪੁੱਤ, ਸੰਧਾਰੇ 'ਚ ਪਿਆਰ ਦੇਖੀਦਾ, ਇਹ ਨਹੀਂ ਦੇਖੀਦਾ ਵੀ ਸਮਾਨ ਕਿੰਨਾ ਕੁ ਲਿਆਇਆ।
ਮੰਮੀ, ਗੱਲ ਤਾਂ ਤੁਹਾਡੀ ਠੀਕ ਹੈ, ਪਰ ਮੈਨੂੰ ਨਹੀਂ ਪਤਾ ਸੀ ਵੀ ਮਾਮੇ ਦਾ ਇੰਨਾ ਹੱਥ ਤੰਗ ਹੈ, ਉਹ ਫੇਰ ਵੀ ਆਪਦੀਆਂ ਭੈਣਾਂ ਕੋਲੇ ਆਉਂਦਾ ਹੈ। ਮੰਮੀ, ਤੁਸੀਂ ਸਹੀ ਕਹਿੰਦੇ ਹੋ, ਮਾਮੇ ਦਾ ਦਿਲ ਬਹੁਤ ਵੱਡਾ ਹੈ, ਜਿਹੜਾ ਆਪਦੀਆਂ ਭੈਣਾਂ ਨੂੰ ਭੁੱਲਿਆ ਨਹੀਂ, ਸਾਰੀਆਂ ਕੋਲੇ ਜਾਂਦਾ ਹੈ, ਸਾਰੀਆਂ ਨਾਲ ਦਿਲੋਂ ਵਰਤਦਾ ਹੈ। ਇਹੀ ਅਸਲੀ ਰਿਸ਼ਤੇ ਨੇ ਮੰਮੀ, ਨਹੀਂ ਤਾਂ ਅੱਜ ਕੱਲ ਲਾਲਚ ਨੂੰ ਰਹਿ ਗਏ ਨੇ, ਲਾਲਚ ਦੇ ਹੀ ਸੰਧਾਰੇ ਨੇ।
ਇਹੀ ਪੁੱਤ ਤੈਨੂੰ ਮੈਂ ਕਹਿਨੀ ਆ ਵੀ ਕਦੇ ਸੰਧਾਰੇ ਦੀਆਂ ਚੀਜ਼ਾਂ ਨਾ ਦੇਖੀ, ਭੈਣ ਭਾਈ ਦਾ ਪਿਆਰ ਦੇਖੀ, ਤਾਂ ਰਿਸ਼ਤੇ ਨਿਭਦੇ ਨੇ। ਜੇ ਰਿਸ਼ਤਿਆਂ 'ਚ ਲਾਲਚ ਆ ਜਾਂਦਾ ਨਾ, ਤਾਂ ਉੱਥੇ ਹੀ ਫਿੱਕ ਪੈ ਜਾਂਦੀ ਹੈ।
ਹਾਂਜੀ ਮੰਮੀ, ਗੱਲ ਤਾਂ ਤੁਹਾਡੀ ਠੀਕ ਹੈ। ਮੈਂ ਵੀ ਇਹ ਤੁਹਾਡੀ ਗੱਲ ਨਾ ਆਪਦੇ ਲੜ ਬੰਨ ਲਈ। ਮੈਂ ਕਦੇ ਵੀ ਆਪਦੇ ਭੈਣ ਭਰਾਵਾਂ ਦੇ ਰਿਸ਼ਤਿਆਂ 'ਚ ਨਾ ਲਾਲਚ ਨਹੀਂ ਲਿਆਉਂਗੀ।
ਸ਼ਾਬਾਸ਼ ਏ ਪੁੱਤ ਤੇਰੇ, ਜਿਹੜਾ ਤੂੰ ਇੰਨਾ ਸੋਚਦੀ ਐ। ਪੁੱਤ, ਹੁਣ ਆਪਦੀ ਤੂੰ ਤਿਆਰੀ ਕਰਕੇ ਰੱਖ ਲੈ, ਤੈਨੂੰ ਪਤਾ ਫਿਰ ਸਵੇਰੇ ਬੰਟੀ ਨੇ ਕਾਹਲੀ ਕਰਨੀ ਐ।
ਠੀਕ ਹੈ ਮੰਮੀ।